ਪਹਿਲ ਕਾਮ ਦੇ ਵਿੱਚ ਜੋ 26 ਦੇਸ਼ ਵਾਸੀ ਕਸ਼ਤ ਕਰਤੀ ਹਮੇ ਦਾ ਸ਼ਿਕਾਰ ਹੋਏ ਨੇ ਅਸੀਂ ਸਾਰੇ ਉਸ ਦੁੱਖ ਦੇ ਵਿੱਚ ਸ਼ਰੀਕਾ ਸ਼ਾਮਲਾ ਉਹਨਾਂ ਪਰਿਵਾਰਾਂ ਦੇ ਨਾਲ ਆ ਔਰ ਇਸ ਦੁੱਖ ਨੇ ਦੇਸ਼ ਦੁਨੀਆ ਕਸ਼ਮੀਰ ਸਭ ਦੇ ਮਨੁੱਖਤਾ ਦੇ ਹਿਰਦੇ ਨੂੰ ਦਰੇ ਨੇ ਪਰ ਇਹਦੇ ਨਾਲ ਹੀ ਇਸ ਘਟਨਾਕਰਨ ਤੋਂ ਬਾਅਦ ਪੰਜਾਬ ਦੇ ਵਿੱਚ ਔਰ ਕੁਝ ਹੋਰ ਹਿੱਸਿਆਂ ਵਿੱਚ ਕਸ਼ਮੀਰੀ ਨੌਜਵਾਨਾਂ ਔਰ ਹੋਰ ਨਿਰਦੋਸ਼ ਲੋਕਾਂ ਨੂੰ ਹਿੰਸਾ ਦਾ ਨਿਸ਼ਾਨਾ ਬਣਾਇਆ ਜਾਂਦੀ ਮੰਦਭਾਗੀ ਘਟਨਾਵਾਂ ਵਾਪਰੀਆਂ ਨੇ ਔਰ ਇਸ ਸਬੰਧੀ ਅਸੀਂ ਪਹਿਲਗਾਮ ਦੇ ਲੋਕਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਅੱਜ ਸ਼ੋਕਸਭਾ ਕੀਤੀ ਹੈ ਔਰ ਬਠਿੰਡੇ ਦੇ ਇਨਸਾਫਪਸੰਦ ਜਥੇਬੰਦੀਆਂ ਵਿਅਕਤੀ ਇਹ ਮੈਸੇਜ ਅਸੀਂ ਦੇਣਾ ਚਾਹੁੰਦੇ ਆ ਕਿ ਬਠਿੰਡਾ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਕੁਝ ਟੈਲੀਫੋਨ ਨੰਬਰ ਦੇ ਰਹੇ ਹਾਂ ਜੇ ਸਾਡੇ ਕਸ਼ਮੀਰੀ ਬੱਚਿਆਂ ਨੂੰ ਨੌਜਵਾਨਾਂ ਨੂੰ ਨਿਰਦੋਸ਼ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਦਿੱਕਤ ਆਉਂਦੀ ਹੈ ਤਾਂ ਅਸੀਂ ਹਰ ਸੰਭਵ ਜਿਹੜੀ ਮਦਦ ਹੈ ਉਹਨਾਂ ਦੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਅਸੀਂ ਉਹਨਾਂ ਦੇ ਮਾਪਿਆਂ ਨੂੰ ਵੀ ਕਸ਼ਮੀਰ ਦੇ ਵਿੱਚ ਹਿੰਦੁਸਤਾਨ ਦੇ ਸਾਰੇ ਲੋਕਾਂ ਨੂੰ ਇਹ ਪ੍ਰੋਸਾ ਦਵਾਉਣੇ ਆ ਕਿ ਇਸ ਸੰਕਟ ਦੀ ਘੜੀ ਅਸੀਂ ਸਾਰੇ ਲੋਕ ਇਕੱਠੇ ਖੜੇ ਆਂ ਪਰ ਅਸੀਂ دہشت گردੀ ਹਮਲਾ ਕਰਨ ਵਾਲੇ ਲੋਕਾਂ ਦੇ ਜਿਹੜੇ ਮਨਸੂਬੇ ਐ ਉਹ ਆਪਣੀ ਏਕਤਾ ਭਾਈਚਾਰੇ ਨਾਲ ਉਹ ਉਹਨਾਂ ਦੇ ਸਫਲ ਨਹੀਂ ਹੋਣ ਦੇਵਾਂਗੇ ਇਸ ਕਰਕੇ ਜੇ ਕਿਸੇ ਕਿਸਮ ਦੀ ਵੀ ਬਚਨ ਡੇਲੇ ਵਿੱਚ ਪਰੇਸ਼ਾਨੀਆਂ ਹੋ ਗਈਆਂ ਤਾਂ ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਅਸੀਂ ਪੰਜਾਬ ਦੇ ਵਿੱਚ ਹੋਰ ਲੋਕਾਂ ਤੇ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆਂ ਕਿ ਜਿੱਥੇ ਵੀ ਕਿਤੇ ਨਿਰਦੋਸ਼ ਲੋਕਾਂ ਨੂੰ ਕੋਈ ਦਿੱਕਤ ਆਉਂਦੀ ਹੈ ਆਪਾਂ ਉਹਨਾਂ ਦੀ ਬਾਹ ਫੜੀਏ ਜੋ ਪੰਜਾਬੀਅਤ ਦੀ ਰਵਾਇਤ ਹੈ ਇਹਨਾਂ ਕਹਿੰਦਾ ਸੱਬ ਦਾ ਬਹੁਤ ਬਹੁਤ ਧੰਨਵਾਦ